ਸਾਰਾ ਕੁਝ ਹੀ।
ਤੇ ਉਹ ਭਾਈ ਫਿਰ ਕੋਈ ਉਹ ਨਹੀਂ ਹੋਇਆ ਇੱਥੇ?
ਕਾਰਵਾਈ? ਪਤਾ ਨਹੀਂ ਹੁਣ ਕੀ ਕਹਿ ਸਕਦੇ ਭਾਜੀ। ਮੈਂ ਕਿਹਾ ਵਾਈਬ੍ਰੇਟ ਕਾਹਤੋਂ ਹੋਣ ਡਿਆ ਇੰਨਾ?
ਭਾਈ ਦਾ ਵਲੌਗ ਬਣਨਾ।
ਬਣਾਉਂਦੇ ਵਲੌਗ, ਮੈਂ ਕਿਹਾ ਗੇਟ ਆਊਗਾ।
ਬਣਾਵਾਂਗੇ, ਬਣਾ ਲਿਆ।
ਬਣਾਵਾਂ ਇਕੱਠਾ ਕਰਕੇ ਸਾਰਾ ਕੁਝ ਹੀ।
ਆਪਾਂ ਥੱਲੇ ਨਹੀਂ ਜਾਣਾ ਸੀ।
ਆ ਉੱਥੋਂ ਉਤਰਦੀ ਆ ਅੱਗਿਓਂ।
ਇਹ ਗੁਰਦੁਆਰਾ ਗੇਟ ਆ ਜਾਂ?
ਨਹੀਂ ਨਹੀਂ, ਇਹ ਸਿਟੀ ਦੀ ਹੈਗੀ ਐਂਟਰੈਂਸ।
ਸਿਟੀ ਦੀ ਹੈ ਨਾ?
ਹਾਂਜੀ।
ਗੁਰਦੁਆਰਾ ਤਾਂ ਇੱਥੋਂ 7 ਕਿਲੋ, 8 ਕਿਲੋਮੀਟਰ ਆ।
ਬਾਬੇ ਦੀ ਨਗਰੀ ਆ ਗਈ ਆ।
ਇੱਥੇ ਵੀ ਲਾਈਟਾਂ ਚਲਾਤੀਆਂ।
ਚੱਲਦੇ ਆ। ਹਾਂਜੀ, ਉਹ ਉੱਪਰ ਦੀ ਘੁੰਮਿਆ।
ਤੇ ਇੱਧਰ ਪਹਿਲਾਂ ਜਾਂਦਾ।
ਉਦੋਂ ਨਾਲੇ ਉਹ ਵੀ ਸੀਗੀ, ਗ੍ਰੀਨ ਵੀ ਸੀਗੀ ਵੀ ਮੁੜ ਸਕਦਾ ਤੂੰ। ਜਾਂ ਇਹਨੇ ਲਾਈਨ ਚੇਂਜ ਕਰਨੀ ਹੈ। ਇਦਾਂ ਦੇ ਵੀ ਹੁੰਦੇ ਆ ਜੀ, ਦੇਖ ਲਓ। ਵਧੀਆ ਬੰਦੇ। ਕਰੀ ਜਾਂਦੇ ਰਹਿੰਦੇ ਕੁਛ ਨਾ ਕੁਛ। ਆਹ ਬੜਾ ਖਰਾਬ ਕੀਤਾ ਇਹਨਾਂ ਨੇ ਕੰਮ।
ਆਹ ਕੀ ਚੀਜ਼ ਬਣੀ?
ਇਹ ਵੀ ਗੁਰਦੁਆਰਾ ਸਾਹਿਬ ਭਾਜੀ।
ਗੁਰਦੁਆਰਾ ਸਾਹਿਬ ਹੈ ਨਾ?
ਹਾਂਜੀ, ਇਹ ਨਿਹੰਗਾਂ ਦਾ ਗੁਰਦੁਆਰਾ।
ਬਣਾਇਆ ਕਿੱਦਾਂ ਇਹ ਉਹ ਆ।
ਇਹ ਉਹੀ ਆ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ।
ਅੱਛਾ।
ਨਿਹੰਗ ਸਿੰਘ ਰਹਿੰਦੇ ਆ।
ਟਰੈਕਟਰ ਟਰਾਲੀ ਉਹ ਲਿਆਈਦਾ ਇੱਥੇ ਲਾਏ, ਇਸੇ ਗੁਰਦਾਰੇ ਲੱਗਦਾ, ਗਾਂਹ ਨਹੀਂ ਆਂਦਾ।
ਕੀ ਕਰੂ ਬੰਦਾ? ਆਹ ਦੇਖੋ ਕਿੰਨੀਆਂ ਕਿੰਨੀਆਂ ਦੀ ਬ੍ਰੇਕ ਮਾਰੂਗਾ।
ਭਾਜੀ, ਵੈਸੇ ਇਹ ਚੀਜ਼ ਨਹੀਂ ਹੋਣੀ ਚਾਹੀਦੀ ਇੱਦਾਂ ਨਾ।
ਆ ਇਹ ਇਹਨਾਂ ਨੂੰ ਚਾਹੀਦਾ ਥੋੜਾ ਜਿਹਾ ਇਹਨੂੰ ਨਾ ਲੈਵਲ।
ਪਾਣੀ ਕਿੱਥੋਂ ਕੱਢਣਾ?
ਪਾਣੀ ਤਾਂ ਨਿਕਲ ਹੀ ਜਾਣਾ ਬਿੱਲੂ ਫੇਰ ਵੀ।
ਹਾਂਜੀ ਸਰ, ਮੈਂ ਇੱਧਰ ਗਿਆ ਅੰਮ੍ਰਿਤਸਰ ਵੱਲ ਜੀ। ਹਾਂਜੀ ਹਾਂਜੀ ਹਾਂਜੀ।
ਏਦਾਂ ਉਧਰ ਨੂੰ ਘੁਮਾ ਕੇ ਫੇਰ।
ਆ ਗਈ ਪਾਰਕਿੰਗ।
ਹਾਂਜੀ,
ਲੇਕਿਨ ਪਾਰਕਿੰਗ ਦੇ ਕਿੰਨੇ ਪੈਸੇ ਲੈਣੇ ਆਪਾਂ?
ਪਤਾ ਨਹੀਂ ਕਿੰਨੇ ਲੈਂਦੇ ਹੁੰਦੇ ਆਉਣ ਲੱਗੇ ਲੈ।
ਜਾਣ ਲੱਗੇ ਹੀ ਲੈਣੇ ਆਪਾਂ।
ਨਹੀਂ, ਉਹ ਕੋਈ ਚੱਕਰ ਨਹੀਂ।
ਹਾਂਜੀ, ਪਹੁੰਚ ਗਏ ਆ ਅਸੀਂ। ਹੈਪੀ ਸ਼ਿਵ ਜੀ ਦਾ ਮੰਦਿਰ ਅੱਗੇ ਆਉਣਾ। ਸਹੀ ਕਿ ਨਹੀਂ? ਆਹ ਇਦਾਂ ਆਉਂਦਾ ਵੀ ਉਹ ਪੂਰਾ ਸਾਰਾ ਤੇ।
ਆਹੋ, ਚੂੜੀ ਕਰਕੇ।
ਨਹੀਂ, ਉਹਦੇ ਚ ਕੈਮਰੇ ਦੀ ਸੈਟਿੰਗ ਕਰਨੀ ਪੈਂਦੀ, ਫੇਰ ਆਉਂਦਾ, ਉਦਾਂ ਨਹੀਂ ਆਉਂਦਾ।
ਆਹੋ, ਮੈਂ ਵੀ ਅੱਗੇ ਦੇਖਿਆ ਕੀਤੀ ਹੋਈ ਸੈਟਿੰਗ ਜਿਹੜੀ ਬਲੋਕਰ ਵਾਲੀ ਪੂਰੀ ਚੀਜ਼ੂ ਬਣਦੀ ਬਣਦੀ ਨੇ।
ਹਾਂ ਹਾਂ, ਜਲਿਆਂ ਵਾਲਾ ਬਾਗ,
ਇਹ ਚੁੱਭਣ ਲੱਗੀਆਂ ਹੁਣ, ਕੀੜੀਆਂ ਇਹ ਚੁੱਭਣ ਲੱਗੀਆਂ।
ਦਰਬਾਰ ਸਾਹਿਬ, ਭੋਲੇ ਸ਼ੰਕਰ ਦਾ ਮੰਦਿਰ ਜੀ।
ਅਸੀਂ ਕਿਹੜੇ ਬਲੌਗ ਦੇ ਵਿੱਚ ਆਉਣਾ?
ਆਪਾਂ ਤੁਸੀਂ ਹੋ ਜਾਓ ਅੱਗੇ, ਆ ਜਾਓਗੇ, ਹੋ ਜਾਓ ਅੱਗੇ।
ਵਾਹਿਗੁਰੂ।
ਉਹਦਾ ਹੈਪੀ ਮਾਲ ਵਗੈਰਾ ਵੀ ਕੱਢਣਾ। ਭਾਜੀ ਸਰ ਮਾਰ ਲੈਣਾ ਉੱਥੇ ਮੈਂ
ਆ ਗਿਆ, ਕਰਦਾ ਰੋਕਦਾ।
ਨਹੀਂ, ਉਹ ਮੂਹਰੇ ਬਣਾਉਣੀ ਮੈਂ ਮੜੀ ਆ।
ਇਹਦੇ ਇੱਥੇ ਬਣਾ ਦਈਏ ਨਿੱਕੇ ਦੇ। ਚਲੋ ਚੱਲੀਏ, ਆਗੇ ਚਲੋ। ਵਾਹਿਗੁਰੂ। ਦੁੱਖ ਭੰਜਣੀ ਬੇਰੀ। ਚਲੋ ਕਰੋ ਪੰਜ ਇਸ਼ਨਾਨਾ।
ਫੜੋ ਜੀ। ਤੌਲੀਆ ਲੈ ਲਾ ਨਹੀਂ।
ਲੈ ਵੀ ਤੌਲੀਆ ਦੇ।
ਸਭੀ ਪਾਪਾ।
ਹਾਂਜੀ।
ਇਹ 'ਚ ਮਛਲੀਆਂ ਕਿੱਦਾਂ ਦੀਆਂ ਵਾ?
ਲੋ ਜੀ ਸੰਗਤ ਜੀ, ਹੁਣ ਅਸੀਂ ਕਰ ਲਏ ਦਰਸ਼ਨ।
ਹੈ ਕੋਈ ਨਹੀਂ ਰੱਖਦਾ।
ਐ ਟਿੱਡੇ ਓਏ।
ਇੱਥੇ ਭਾਜੀ ਵੱਜੀਆਂ ਸੀ ਗੋਲੀਆਂ, ਦੇਖਿਓ ਮਾੜਾ ਜਿਹਾ, ਇੱਥੇ ਵੱਜੀਆਂ ਸੀ ਗੋਲੀਆਂ, ਤੁਸੀਂ ਦੇਖੋ ਕਿੱਥੇ ਵੱਜੀਆਂ ਸੀ। ਹੈਪੀ, ਇੱਥੇ ਗੋਲੀਆਂ ਵੱਜੀਆਂ ਸੀ ਉਦੋਂ।
ਰਹਿ ਗਈ ਪੁਰਾਣੀ ਕੰਧ।
ਨਹੀਂ, ਉਧਰ ਵੀ ਹੈਗੀ ਸੀ। ਚੱਲ। ਅੱਛਾ, ਉਧਰ ਆ ਜਾ ਪੁੱਤ, ਆ ਜਾ ਬਾਈ, ਤੇਰੀ ਵਾਰੀ। ਚਾਹ ਦੇ ਦੇ ਮੈਨੂੰ, ਰੁਮਾਲ ਦੇ ਦੇ। ਮਰੂਤੀ ਦਾ ਸਾਰਾ ਸਮਾਨ। ਗੇਅਰ ਲੈ ਗਿਆ ਕੋਈ? ਲੈ ਗਿਆ ਕੋਈ? ਸਫਾਈ ਚੱਲਦੀ ਪਈ ਆ।
ਦੇਖ ਲੈ ਅੰਦਰ ਜਾ ਕੇ, ਦੇਖਿਆ ਸੱਪਾ ਬਣਾ।
ਪੁਰਾਣੇ ਭਾਂਡੇ, ਪਿੱਤਲ ਦੀਆਂ ਗਾਗਰਾਂ ਗੁਗਰਾਂ, ਰੇਡੀਓ, ਟੀਵੀ।
ਸੱਚੀ ਕੱਪੜਾ ਵਾ।
ਹੋਰ? ਨਾ ਬਣਵਾ ਲਾ ਕੁਛ ਉਹਨਾਂ ਕੋਲ, ਕੀ ਬਣਵਾਉਣਾ?
ਪੱਟੀ ਬਣਾ ਦੇ ਇੱਕ।
ਤੂੰ ਹਵਾ ਦੇ ਉਹਨਾਂ ਨੂੰ ਪਹਿਲਾਂ।
ਹਾਂਜੀ, ਹਾਂਜੀ, ਹਰਜਿੰਦਰ ਭਾਈ
ਬਸ ਰੱਸਾ ਹੀ ਨਾ ਤੋੜ ਦੀ ਦਾ ਰੱਸਾ ਤੇਰਾ ਨਿਕਲ ਗਿਆ।
ਇਹ ਅੰਕਲ ਹੈਗਾ ਹਕੀਮ। ਹਕੀਮ ਕਿਹੜਾ ਇਹ? ਤਾਰਾ ਚੰਦ।
ਤਾਰਾ ਚੰਦ, ਹਕੀਮ ਤਾਰਾ ਚੰਦ।
ਤਾਰਾ ਚੰਦ ਹਕੀਮ।
ਡਾਕਟਰ ਸਾਹਿਬ।
ਊੜਾ ਆੜਾ। ਉਹ ਸ਼ਿੰਦਾ। ਕੁੜੀਆਂ ਗੀਟੇ ਖੇਡਦੀਆਂ। ਇਹ ਬੈਠੀ ਆ। ਰੋਪੜ, ਮੋਗਾ, ਬਰਨਾਲਾ, ਮੁਕਤਸਰ, ਰਾਵੀ, ਚਨਾਬ, ਸੰਗਰੂਰ, ਬਿਆਸ, ਨਵਾਂ ਸ਼ਹਿਰ, ਜਿਹਲਮ, ਫਾਜ਼ਿਲਕਾ, ਫਰੀਦਕੋਟ, ਲੁਧਿਆਣਾ, ਫਿਰੋਜ਼ਪੁਰ, ਪਟਿਆਲਾ, ਕਪੂਰਥਲਾ, ਤਰਨਤਾਰਨ, ਮੋਹਾਲੀ, ਜਲੰਧਰ, ਮਾਨਸਾ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ, ਬਠਿੰਡਾ, ਪਠਾਨਕੋਟ, ਅੰਮ੍ਰਿਤਸਰ, ਨਾਭਾ, ਗੁਰਦਾਸਪੁਰ, ਸੁਲਤਾਨਪੁਰ। ਚਾਹ ਦਾ ਘੁੱਟ ਪਿਲਾ ਦੇਵੇਂ ਕਿਤੇ ਘਰੇ ਬੁਲਾ ਕੇ।
ਨਿੰਮਾ ਨਿੰਮਾ ਹੱਸਦੀ ਆ ਉਹਦੀ।
ਉਹ ਚਾਹ ਦਾ ਘੁੱਟ ਪਿਲਾਉਣ ਡਿਆ ਨਾ ਪਾਪਾ। ਚਾਹ ਦਾ ਘੁੱਟ, ਦਾਦੀ ਕਹਾਣੀਆਂ ਸੁਣਾਉਂਦੀ ਨਿਆਣਿਆਂ ਨੂੰ।
ਸੂਬੇਦਾਰ ਕਸ਼ਮੀਰ ਸਿੰਘ।
ਸੂਬੇਦਾਰ ਕਸ਼ਮੀਰਾ ਸਿੰਘ ਕਹਿੰਦਾ ਚਾਹ ਦਾ ਘੁੱਟ ਪਿਲਾ ਦੇ ਨਹੀਂ ਕਿਤੇ ਘਰੇ ਬੁਲਾ ਕੇ।
ਚਲ ਆ ਜਾ ਅੰਦਰ ਕਰ, 2 ਮਿੰਟ ਠੰਡਾ ਹੋ।
ਇਹ ਉਹ ਕਾਰਾਂ ਜਿਹੀਆਂ ਜਿਹੜੀਆਂ ਉਹ ਹੁੰਦੀਆਂ, ਇਲੈਕਟ੍ਰਿਕ ਕਾਰ।
ਚੱਲਦੀਆਂ ਕਾਹਨਾਂ ਵਾ?
ਕਰੰਟ ਨਾਲ।
ਕਿਹੜੇ ਕਰੰਟ ਨਾਲ?
ਆ ਉੱਪਰਲੀ ਜਾਲੀ ਨਾਲ ਟੱਚ ਹੋ ਗਏ। ਦੇਖਿਆ ਉਹਦੇ।
ਇਧਰ ਕਰੰਟ।
ਪਾਪੇ ਦੇ ਵੀ ਸਾਈਕਲ ਉੱਪਰ ਟੰਗੀ।
ਹੋਰ ਹੋਰ।
ਹਵਾਲਾਤ ਇਹ ਕੌਣ?
ਇਹ ਗੱਡਾ ਗੱਡਾ। ਉਹ ਅੱਗੇ ਖੂਹ ਵੀ ਹੈਗਾ ਉਧਰ। ਚੋਰ ਫੜ ਲਿਆ ਜੀ।
ਲੈ ਪੱਖਾ ਪੁੱਖਾ ਲਾਓ।
ਪਟਾ ਵੀ ਰੱਖਿਆ ਉਹਨਾਂ ਨੇ। ਆਣ ਮਿਲਿਓ ਸੱਜਣਾ, ਉਡੀਕਾਂ ਤੇਰੀਆਂ।
ਭੱਲਾ ਸਾਹਿਬ।
ਭੱਲਾ ਸਾਹਿਬ, ਭੱਟੀ ਸਾਹਿਬ ਵੀ ਨਾਲ ਹੀ ਆ। ਰੌਣਕੀ ਰਾਮ।
ਯਾਰ, ਆਹ ਦੁਨੀਆ ਦੀਆਂ ਫੋਟੋਆਂ ਲਾਤੀਆਂ ਨੇ।
ਆਹੋ, ਜਿਹੜੇ ਜਿਹੜੇ ਫੇਮਸ ਹੈ ਉਹਨਾਂ ਦੀ ਲਾਈਆਂ। ਸੈਲੀਬ੍ਰਿਟੀ ਆ, ਸੈਲੀਬ੍ਰਿਟੀ ਆ ਨਾ ਜਿਹੜੇ। ਚੌਂਕਾ ਚੁੱਲ੍ਹਾ। ਦਾਦੀ ਆ ਗਈ ਦਾਦੀ।